ਦੇ ਜੋ ਇਨਫੋਰਮੇਸ਼ਨ ਸੀ ਜਿਹੜੀ ਜਿਹੜੀ ਕੁਝ ਟਿਪਟਿ ਜਿਹੜੀ ਆ ਵੱਧ ਗਈ ਹੈ ਪਰੋਂ ਡਰੋਨ ਦੇ ਨਾਲ ਜਿਹੜਾ ਸਮਾਨ ਸੁਣ ਆ ਰਿਹਾ ਔਰ ਪਹਿਲੇ ਜਿਵੇਂ ਕਿ ਛੋਟੇ ਡਰੋਨ ਸੀਗੇ ਤਾਂ ਇਨਫੋਰਮੇਸ਼ਨ ਸੀਗੀ ਕਿ ਵੱਡੇ ਡਰੋਨ ਰਾਹੀਂ ਕੁਝ ਜਿਹੜਾ ਡਰੱਗਸ ਤੇ ਕੋਈ ਵੈਪਨਸ ਆ ਸਕਦੇ ਉਹਦੇ ਚ ਕਲਸ਼ੀਆਂ ਦੀ ਸੀਗੀ ਬਟ ਜਦੋਂ ਰਾਤ ਨੂੰ ਡੀਐਸਪੀ ਸਾਹਿਬ ਤੇ ਹੋਰ ਪੁਲਿਸ ਪਾਰਟੀਆਂ ਜਿਹੜੀਆਂ ਐਸਐਚਓ ਜ਼ਬਾਨ ਦੀਆਂ ਬਾਹਰ ਸੀਗੀਆਂ ਏਰੀਆ 'ਚ ਤਾਂ ਕੁਛ ਇਹਨਾਂ ਨੇ ਕਸ਼ਤ ਤੇ ਸੀਗੇ ਸੈਕੂ ਜਿਹੜੇ ਖਾਲੜਾ ਸੀਗੇ ਡਲਪਿੰਡ ਦੇ ਤਾਂ ਉਥੇ ਇਹਨਾਂ ਨੂੰ ਕੁਝ ਹਰਕਤ ਉਥੇ ਲੱਗੀ ਰਾਤੀ 11:30 12:00 ਵਜੇ ਦੇ ਕਰੀਬ ਔਰ ਇਹ ਜਦੋਂ ਉਥੇ ਪਹੁੰਚਦੇ ਆ ਤੱਕ ਉਥੋਂ ਕੁਛ ਬੰਦੇ ਜਿਹੜੇ ਦੇਖ ਕੇ ਭੱਜਦੇ ਆ ਤਾਂ ਜਿਨ੍ਹਾਂ ਚੋਂ ਇੱਕ ਮੁੰਡੇ ਨੂੰ ਜਿਹਨੂੰ ਇਹ ਰਾਣਾ ਰਾਣਾ ਹੈਗਾ ਡਲਪਿੰਡ ਦਾ ਹੀ ਇਹਨੂੰ ਜਿਹੜਾ ਕਾਬੂ ਕਰਦੇ ਆ ਕਾਬੂ ਕਰਕੇ ਪਛਣ ਤੋਂ ਇਹ ਤੋਂ ਪਤਾ ਲੱਗਦਾ ਵੀ ਇਹਨਾਂ ਨੇ ਜਿਹੜੀ ਆ ਪਰੋਂ ਇਹਨਾਂ ਨੂੰ ਗਈ ਸੀ ਔਰ ਜਿਹੜੀ ਡ੍ਰੇਨ ਹੋ ਗਈ ਸੀ ਬੈਟਰੀ ਉਹਦੀ ਜਿਹੜੀ ਕੁਆਡ ਡਰੋਨ ਦੀ ਔਰ ਡ੍ਰੇਨ ਹੋਣਾ ਜਿਹੜਾ ਡਰੋਨ ਵੀ ਉੱਥੇ ਕਿਉਂਕਿ ਫਲਾਵਰਟ ਜ਼ਿਆਦਾ ਸੀ ਤਾਂ ਇਹਨਾਂ ਨੂੰ ਜੋ ਉਹਨੂੰ ਲਪੋਣ ਚ ਥੋੜੀ ਜੀ ਪ੍ਰੋਬਲਮ ਆ ਰਹੀ ਸੀ ਔਰ ਲਜਾਣ ਚ ਤਾਂ ਇਹ ਉੱਥੇ ਵੇਟ ਕਰ ਰਹੀ ਸੀ ਤਾਂ ਇਹਨਾਂ ਨੂੰ ਜਿਹੜੀ ਪੀਸ ਪਾਰਟੀ ਪਹੁੰਚ ਜਾਂਦੀ ਹੈ ਔਰ 3 ਕਿਲੋ 166 ਗ੍ਰਾਮ ਦੇ ਕਰੀਬ ਜਿਹੜੀ ਹੀਰੋਇਨ ਤੇ ਇਹ ਡਰੋਨ ਜਿਹੜਾ ਇਹ ਰਿਕਵਰ ਹੁੰਦਾ ਹੈ ਨਾ ਸਰੀ ਇਹ ਪਹਿਲਾਂ ਵੀ ਕੋਈ ਮੰਗਾਈਆਂ ਗਿਆਸ ਦਬਰੋ ਇਹ ਉਹਨਾਂ ਹਜੇ ਇਨਵੈਸਟੀਗੇਸ਼ਨ ਕਰ ਰਹੇ ਹਨ ਦੋ ਬੰਦੇ ਹਜੇ ਭੱਜੇ ਵੀ ਹੈ ਉਹਨਾਂ ਦਾ ਜੋ ਮੇਨ ਜਿਹੜਾ ਕੇਂਟਪੀਨ ਹੈਗਾ ਉਹ ਭੱਜ ਗਿਆ ਉਹ ਲਵ ਲਵ ਕਰਕੇ ਹੈਗਾ ਉਹਨੂੰ ਕਰ ਰਹੇ ਨੇ ਲੌਂਗ ਟਿਨ ਜਾਣੇ ਨਾਮਿਨੇਟ ਹੋਏ ਹੈਗਾ ਉਹਦੇ ਤੇ ਜੋ ਇਨਫੋਰਮੇਸ਼ਨ ਸੀ ਜਿਹੜੀ ਜਿਹੜੀ ਕੁਝ ਟਿਪਟੀ ਜਿਹੜੀ ਆ ਵੱਧ ਗਈ ਹੈ ਪਾਰੋਂ ਡਰੋਨ ਦੇ ਨਾਲ ਜਿਹੜਾ ਸਮਾਨ ਸੁਣ ਆ ਰਿਹਾ ਔਰ ਪਹਿਲੇ ਜਿਵੇਂ ਕਿ ਛੋਟੇ ਡਰੋਨ ਸੀਗੇ ਤਾਂ ਇਨਫਰਮੇਸ਼ਨ ਸੀਗੀ ਕਿ ਬਟੇ ਡਰੋਨ ਰਾਹੀਂ ਕੁਝ ਜਿਹੜਾ ਡਰੱਗਸ ਤੇ ਕੋਈ ਵੈਪਨਸ ਆ ਸਕਦੇ ਉਹਦੇ ਚ ਕਲਸ਼ੀਆਂ ਦੀ ਸੀਗੀ ਬਟ ਜਦੋਂ ਰਾਤ ਨੂੰ ਡੀਐਸਪੀ ਸਾਹਿਬ ਤੇ ਹੋਰ ਪੁਲਿਸ ਪਾਰਟੀਆਂ ਜਿਹੜੀਆਂ ਐਸਐਚਓ ਜ਼ਬਾਨ ਦੀਆਂ ਬਾਹਰ ਸੀਗੀਆਂ ਏਰੀਆ 'ਚ ਤਾਂ ਕੁਛ ਇਹਨਾਂ ਨੇ ਕਸ਼ਤ ਤੇ ਸੀਗੇ ਸੈਕੂ ਜਿਹੜੇ ਖਾਲੜਾ ਸੀਗੇ ਡਲਪਿੰਡ ਦੇ ਤਾਂ ਉਥੇ ਇਹਨਾਂ ਨੂੰ ਕੁਝ ਹਰਕਤ ਉਥੇ ਲੱਗੀ ਰਾਤੀ 11:30 12:00 ਵਜੇ ਦੇ ਕਰੀਬ ਔਰ ਇਹ ਜਦੋਂ ਉਥੇ ਪਹੁੰਚਦੇ ਆ ਤੱਕ ਉਥੋਂ ਕੁਛ ਬੰਦੇ ਜਿਹੜੇ ਦੇਖ ਕੇ ਭੱਜਦੇ ਆ ਤਾਂ ਜਿਨ੍ਹਾਂ ਚੋਂ ਇੱਕ ਮੁੰਡੇ ਨੂੰ ਜਿਹਨੂੰ ਇਹ ਰਾਣਾ ਰਾਣਾ ਹੈਗਾ ਡਲਪਿੰਡ ਦਾ ਹੀ ਇਹਨੂੰ ਜਿਹੜਾ ਕਾਬੂ ਕਰਦੇ ਆ ਕਾਬੂ ਕਰਕੇ ਪਛਣ ਤੋਂ ਇਹ ਤੋਂ ਪਤਾ ਲੱਗਦਾ ਵੀ ਇਹਨਾਂ ਨੇ ਜਿਹੜੀ ਆ ਪਰੋਂ ਇਹਨਾਂ ਨੂੰ ਗਈ ਸੀ ਔਰ ਜਿਹੜੀ ਡ੍ਰੇਨ ਹੋ ਗਈ ਸੀ ਬੈਟਰੀ ਉਹਦੀ ਜਿਹੜੀ ਕੁਆਡ ਡਰੋਨ ਦੀ ਔਰ ਡ੍ਰੇਨ ਹੋਣਾ ਜਿਹੜਾ ਡਰੋਨ ਵੀ ਉੱਥੇ ਕਿਉਂਕਿ ਫਲਾਵਰਟ ਜ਼ਿਆਦਾ ਸੀ ਤਾਂ ਇਹਨਾਂ ਨੂੰ ਜੋ ਉਹਨੂੰ ਲਪੋਣ ਚ ਥੋੜੀ ਜੀ ਪ੍ਰੋਬਲਮ ਆ ਰਹੀ ਸੀ ਔਰ ਲਜਾਣ ਚ ਤਾਂ ਇਹ ਉੱਥੇ ਵੇਟ ਕਰ ਰਹੀ ਸੀ ਤਾਂ ਇਹਨਾਂ ਨੂੰ ਜਿਹੜੀ ਪੀਸ ਪਾਰਟੀ ਪਹੁੰਚ ਜਾਂਦੀ ਹੈ ਔਰ 3 ਕਿਲੋ 166 ਗ੍ਰਾਮ ਦੇ ਕਰੀਬ ਜਿਹੜੀ ਹੀਰੋਇਨ ਤੇ ਇਹ ਡਰੋਨ ਜਿਹੜਾ ਇਹ ਰਿਕਵਰ ਹੁੰਦਾ ਹੈ ਨਾ ਸਰੀ ਇਹ ਪਹਿਲਾਂ ਵੀ ਕੋਈ ਮੰਗਾਈਆਂ ਗਿਆ ਪਰ ਦਬਰੋ ਇਹ ਹੁਣ ਹਜੇ ਇਨਵੈਸਟੀਗੇਸ਼ਨ ਕਰ ਰਹੇ ਹੈ ਦੋ ਬੰਦੇ ਹਜੇ ਭੱਜੇ ਵੀ ਹੈ ਉਹਨਾਂ ਚੋ ਮੇਨ ਜਿਹੜਾ ਕੇਂਟਪੀਨ ਹੈਗਾ ਉਹ ਭੱਜ ਗਿਆ ਉਹ ਲਵ ਲਵ ਕਰਕੇ ਹੈਗਾ ਉਹਨੂੰ ਕਰ ਰਹੇ ਨੇ ਲੌਕਟਨ ਜਾਣੇ ਨਾਮਿਨੇਟ ਹੋਏ ਦਿਨ ਬਰਾ ਮੋਕੇ ਤੇ ਪੜਿਆ ਗਿਆ